ਸਟੇਟ ਮੀਡੀਆ ਕਲੱਬ ਵੱਲੋਂ ਪੱਤਰਕਾਰ ਭਾਈਚਾਰੇ ਵੱਲੋਂ ਲੁਧਿਆਣਾ ਦੇ ਮਾਨਯੋਗ ਡੀਸੀ ਨੂੰ ਪ੍ਰੈਸ ਕਲੱਬ ਬਣਾਉਣ ਲਈ ਮੰਗ ਪੱਤਰ ਦਿੱਤਾ ਗਿਆ ਹੈ, ਜਿਹੜਾ ਪਿਛਲੇ ਕਾਫੀ ਸਮੇਂ ਤੋਂ ਸਾਡੇ ਲੁਧਿਆਣਾ ਦੇ ਪੱਤਰਕਾਰ ਜਿਹੜੇ ਪ੍ਰੈਸ ਕਲੱਬ ਤੋਂ ਵਾਂਝੇ ਆ, ਉਹਦੀ ਮੰਗ ਆ। ਜਿਹੜਾ ਰਿਮਾਈਂਡਰ ਅਸੀਂ ਡੀਸੀ ਸਾਹਿਬ ਨੂੰ ਦਿੱਤਾ, ਪਹਿਲਾ ਮੰਗ ਪੱਤਰ ਅਸੀਂ ਮਾਨਯੋਗ ਕੈਬਨਿਟ ਮੰਤਰੀ ਹਰਦੀਪ ਮੁੰਡੀਆਂ ਨੂੰ ਦਿੱਤਾ ਸੀ ਤੇ ਦੂਜਾ ਮੰਗ ਪੱਤਰ ਅਸੀਂ ਮਾਨਯੋਗ ਡੀਸੀ ਲੁਧਿਆਣਾ ਨੂੰ ਦਿੱਤਾ, ਜਿਨ੍ਹਾਂ ਨੇ ਸਾਨੂੰ ਆਸ਼ਵਾਸਨ ਦਵਾਇਆ ਗਲਾਡਾ, ਪੁੱਡਾ ਤੇ ਕਾਰਪੋਰੇਸ਼ਨ ਤੇ ਡੀਪੀਆਰਓ ਨੂੰ ਬੁਲਾ ਕੇ ਜਾਂ ਲਿਖ ਕੇ ਉਹਨਾਂ ਤੋਂ ਪੁੱਛ ਕੇ ਵੀ ਜਗ੍ਹਾ ਖਾਲੀ ਹੈਗੀ ਹੈ ਤੇ ਪ੍ਰੈਸ ਕਲੱਬ ਉੱਥੇ ਜ਼ਰੂਰ ਬਣਾਇਆ ਜਾਊਗਾ।
ਜੀ ਸਰ, ਬਾਕੀ ਸਾਰੇ ਜ਼ਿਲ੍ਹਿਆਂ ਦੇ ਵਿੱਚ ਹੈਗਾ, ਸਿਰਫ ਲੁਧਿਆਣੇ ਵਿੱਚ ਹੀ ਨਹੀਂ ਬਣਿਆ, ਕੀ ਵਜ੍ਹਾ ਕੀ ਹੈ ਗਿਣਦੇ ਆਣਗੇ?
ਵਜ੍ਹਾ ਹੈਗੀ ਯੂਨਿਟੀ, ਸਾਡੀ ਯੂਨਿਟੀ ਨਹੀਂ ਹੈਗੀ। ਕੋਈ ਵੀ ਕਲੱਬ ਰੈਗੂਲਰ ਨਹੀਂ ਚੱਲਦਾ। ਇੱਕ ਸਟੇਟ ਮੀਡੀਆ ਕਲੱਬ ਹੀ ਹੈ ਜਿਹੜਾ ਕਾਫੀ ਪਿਛਲੇ ਲੰਮੇ ਸਮੇਂ ਤੋਂ ਬਿਨਾਂ ਕਿਸੇ ਫੰਡ ਤੋਂ, ਬਿਨਾਂ ਕਿਸੇ ਜੁਆਇਨਿੰਗ ਫੀਸ ਤੋਂ ਚੱਲਦਾ ਆ ਰਿਹਾ ਤੇ ਤੁਸੀਂ ਸਾਰੇ ਉਹਦੇ ਨਾਲ ਜੁੜੇ ਹੋਏ ਹੋ। ਇਹੀ ਕਾਰਨ ਆ ਜਿਹੜਾ ਅੱਜ ਅਸੀਂ ਇਕੱਠੇ ਹੋ ਕੇ ਮੰਗ ਪੱਤਰ ਦਿੱਤਾ।
ਪ੍ਰਧਾਨ ਜੀ, ਜੇਕਰ ਸਾਰੇ ਜਿਹੜੇ ਉੱਦਾਂ ਨਿੱਜੀ ਕਲੱਬ ਬਣੇ ਹੋਏ ਆ, ਜਗ੍ਹਾ ਬੇਸ਼ੱਕ ਨਹੀਂ ਮਿਲੀ, ਜੇਕਰ ਸਾਰਿਆਂ ਨੂੰ ਇਕੱਠੇ ਹੋਣਾ ਪੈਂਦਾ ਤੇ ਫਿਰ ਕਿੱਦਾਂ ਦਾ ਅੱਗੇ ਉਪਰਾਲਾ ਹੋਊਗਾ? ਇਕੱਠੇ ਹੋਣਗੇ ਸਾਰੇ?
ਇਕੱਠੇ ਹੋਣਾ ਪੈਣਾ, ਇਹ ਕਿਹੜਾ ਸਾਡੀ ਆਪਣੀ ਖੁਦ ਦੀ ਜਗੀਰ ਆ? ਪ੍ਰੈਸ ਕਲੱਬ ਸਾਰੇ ਲਈ ਬਣ ਰਿਹਾ, ਸਾਡੇ ਲਈ ਇਕੱਲੇ ਲਈ ਥੋੜ੍ਹੀ ਬਣ ਰਿਹਾ।
ਤੇ ਹੁਣ ਸਾਰਿਆਂ ਨੂੰ ਇਨਵਾਈਟ ਕੀਤਾ ਜਾਊਗਾ?
ਬਿਲਕੁਲ, ਸਾਰਿਆਂ ਨੂੰ ਇਨਵਾਈਟ ਕੀਤਾ ਜਾਊਗਾ।
ਡੀਸੀ ਸਾਹਿਬ ਵੱਲੋਂ ਕੀ ਆਸ਼ਵਾਸਨ ਮਿਲਿਆ ਸਰ?
ਉਹਨਾਂ ਨੇ ਪੂਰਾ ਆਸ਼ਵਾਸਨ ਦਵਾਇਆ ਵੀ ਸਾਰੇ ਡਿਪਾਰਟਮੈਂਟਾਂ ਨੂੰ ਲਿਖ ਕੇ ਭੇਜਿਆ ਜਾਂ ਭੇਜਣਗੇ ਤੇ ਉਹਨਾਂ ਕੋਲ ਜਿੱਥੇ ਵੀ ਜਗ੍ਹਾ ਹੋਊਗੀ ਉੱਥੇ ਪ੍ਰੈਸ ਕਲੱਬ ਬਣਾਇਆ ਜਾਊਗਾ।
ਸਰ, ਕੋਈ ਟਾਈਮਿੰਗ ਦੱਸੀ ਗਈ ਹੈ ਅਜੇ ਤੱਕ?
ਨਹੀਂ, ਹਾਲੇ ਤਾਂ ਫਿਲਹਾਲ ਉਹਨਾਂ ਨੇ ਰਿਮਾਈਂਡਰ ਦਿੱਤਾ ਸਾਰਿਆਂ ਨੂੰ।
ਲੱਗਦਾ ਜੀ ਸ਼ਹਿਰ ਦੇ ਲੁਧਿਆਣੇ ਦੇ ਪੱਤਰਕਾਰ ਇਕੱਠੇ ਹੋ ਜੂਗੇ?
ਬਿਲਕੁਲ ਹੋਣਗੇ। ਸਾਡੇ ਨਾਲ ਤਾਂ ਲੁਧਿਆਣੇ ਦਾ 450 ਪੱਤਰਕਾਰ ਹੈ, ਜਿੱਥੇ 450 ਉੱਥੇ 600 ਹੋਣ ਲੱਗੇ ਵੀ ਟਾਈਮ ਨਹੀਂ ਲੱਗੂਗਾ। ਜ਼ਰੂਰ ਹੋਣਗੇ, ਸਾਰੇ ਹੋਣਗੇ।
ਗਰੁੱਪ ਵਾਈਜ਼ ਬਹੁਤ ਚੱਲ ਰਹੀ ਹੈ, ਅਲੱਗ ਅਲੱਗ ਵੀ ਹੋਈ ਕੰਮ।
ਉਹ ਜਿਹੜੇ ਗਰੁੱਪ ਵਾਈਜ਼ ਕਰਦੇ ਉਹ ਇਕੱਲੇ ਰਹਿ ਜਾਂਦੇ ਆ।
ਸਰ, ਮੀਡੀਆ ਨੂੰ ਕੀ ਐਡਵਾਈਸ ਦੇਣਾ ਚਾਹੁੰਦੇ ਹੋ ਤੁਸੀਂ?
ਅਸੀਂ ਤਾਂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਸਾਰੇ ਪੱਤਰਕਾਰਾਂ ਨੂੰ ਵੀ ਇੱਕ ਛੱਤ ਹੇਠਾਂ ਇਕੱਠੇ ਹੋਵੋ, ਤਾਂ ਜੋ ਇਕੱਠੇ ਹੋ ਕੇ ਆਪਾਂ ਪ੍ਰੈਸ ਕਲੱਬ ਦਾ ਹੱਲਾ ਮਾਰ ਕੇ ਇੱਕ ਵਾਰੀ ਪ੍ਰੈਸ ਕਲੱਬ ਲੈ ਲਈਏ। ਉਸ ਤੋਂ ਬਾਅਦ ਜੋ ਵੀ ਇਲੈਕਸ਼ਨ ਹੋਣ, ਜੋ ਵੀ ਹੋਣ, ਸਾਨੂੰ ਮਨਜ਼ੂਰ ਆ। ਕੋਈ ਵੀ ਬੰਦਾ ਮੂਹਰੇ ਹੋ ਕੇ ਕਰ ਸਕਦਾ, ਅਸੀਂ ਉਹਦੇ ਨਾਲ ਆ, ਕੋਈ ਵੀ ਹੋਵੇ। ਸਾਨੂੰ ਇਹ ਨਹੀਂ ਹੈਗਾ ਵੀ ਅਸੀਂ ਮੂਹਰੇ ਹੋ ਕੇ ਲਈਏ, ਕੋਈ ਵੀ ਮੂਹਰੇ ਹੋ ਕੇ ਲੈ ਸਕਦਾ।
ਮੇਨ ਮੋਟਿਵ ਹੈ ਵੀ ਕਲੱਬ
ਪ੍ਰੈਸ ਕਲੱਬ ਅਸੀਂ ਲੜ ਕੇ ਧੜ ਕੇ ਸਰਕਾਰ ਕੋਲ ਪ੍ਰੈਸ ਕਲੱਬ ਲੈ ਲਈਏ ਬਸ। ਸਾਨੂੰ ਇਹ ਨਹੀਂ ਹੈਗਾ ਵੀ ਅਸੀਂ ਪ੍ਰਧਾਨ ਰਹੀਏ ਜਾਂ ਕੋਈ ਪ੍ਰਧਾਨ ਹੋਵੇ, ਕੋਈ ਮੂਹਰੇ ਹੋ ਜਾਵੇ, ਅਸੀਂ ਉਹਦੇ ਨਾਲ ਹੋ ਜਾਂਗੇ।
ਦੇ ਨੁਮਾਇੰਦੇ ਔਰ ਲੁਧਿਆਣਾ ਦੇ ਮੀਡੀਆ ਪ੍ਰੈਸ ਤੋਂ ਆਏ ਸਾਥੀਆਂ ਵੱਲੋਂ ਮੈਨੂੰ ਇੱਕ ਮੰਗ ਪੱਤਰ ਦਿੱਤਾ ਗਿਆ, ਜਿਹਦੇ ਵਿੱਚ ਉਹਨਾਂ ਨੇ ਪ੍ਰੈਸ ਕਲੱਬ ਦੀ ਇੱਕ ਮੰਗ ਕੀਤੀ ਹੈ। ਬਹੁਤ ਹੀ ਚੰਗਾ ਉਪਰਾਲਾ ਹੈ ਔਰ ਮੈਂ ਸਾਰੇ ਮੀਡੀਆ ਕਰਮੀਆਂ ਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਸਾਹਮਣੇ ਆਓ, ਸਾਡੇ ਨਾਲ ਆਓ ਤੇ ਮੈਂ ਡੀਪੀਆਰਓ ਔਰ ਕਾਰਪੋਰੇਸ਼ਨ, ਮਿਊਨਸੀਪਲ ਕਾਰਪੋਰੇਸ਼ਨ, ਗਲਾਡਾ ਤੇ ਇੰਪਰੂਵਮੈਂਟ ਟਰਸਟ ਨੂੰ ਉਹ ਲੈਟਰ ਲਿਖ ਰਿਹਾ ਵੀ ਇੱਕ ਥਾਂ ਸਰਕਾਰੀ ਨਿਯਮਾਂ ਅਨੁਸਾਰ ਇੱਕ ਥਾਂ, ਜਿਵੇਂ ਜਲੰਧਰ ਦੇ ਵਿੱਚ ਵੀ ਅਸੀਂ ਹੁੰਦੇ ਸੀਗੇ, ਉੱਥੇ ਵੀ ਇੱਕ ਪ੍ਰੈਸ ਕਲੱਬ ਬਣਿਆ ਹੋਇਆ ਔਰ ਬਾਕੀ ਥਾਵਾਂ ਦੇ ਵਿੱਚ ਵੀ, ਜਿੱਦਾਂ ਇਸ ਤੋਂ ਪਹਿਲਾਂ ਮੈਂ ਰੋਪੜ ਸੀਗਾ, ਉੱਥੇ ਵੀ ਇੱਕ ਪ੍ਰੈਸ ਕਲੱਬ ਨੂੰ ਥਾਂ ਵੀ ਦਿੱਤੀ ਗਈ ਹੈ। ਤੇ ਇੱਦਾਂ ਹੀ ਉਹਦਾ ਹੀ ਤਰਜ਼ 'ਤੇ ਸਾਰੇ ਮੀਡੀਆ ਸਾਥੀਆਂ ਨੂੰ ਵੀ ਬੇਨਤੀ ਹੈ ਵੀ ਤੁਸੀਂ ਵੀ ਇਕੱਠੇ ਹੋ ਕੇ ਆਓ ਤੇ ਅਸੀਂ ਵੀ ਇੱਥੇ ਇੱਕ ਲੁਧਿਆਣਾ ਦੇ ਵਿੱਚ ਇੱਕ ਸਾਂਝਾ ਪ੍ਰੈਸ ਕਲੱਬ ਜਿਹੜਾ ਉਹ ਬਣਾਈਏ।